ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ ਮਰ ਗਈ ਪਾਣੀ 'ਚੋਂ ਬਦਬੂ ਮਾਰਨ ਲੱਗ ਪਈ ਪਿੰਡ ਦੇ ਦਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ ਡਿੱਗ ਪਿਆ ਹੋਣਾ ਵਿੱਚ ਉਸ ਕਰਕੇ ਬਦਬੂ ਮਾਰਦੀ ਹੋਣੀ ਹੈ ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ ਮੋਸ਼ਕ ਫੇਰ ਨਾ ਗਿਆ ਉਹ ਫੇਰ ਇਕੱਠੇ ਹੋ ਕੇ ਗਏ ਕਹਿੰਦੇ ਪੰਡਤ ਜੀ ਮੋਸ਼ਕ ਤਾਂ ਦੂਰ ਹੀ ਨਹੀਂ ਹੋਇਆ ਲੋ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਉਹ ਬਾਹਰ ਹੀ ਨਹੀਂ ਕੱਢੀ ਉਹ ਕਹਿੰਦੇ ਕਹਿਤ ਭਾਇਓ ਇਹ ਕਿਆ ਤੁਮ ਕਿੰਨੀ ਮਰਤਕ ਬਿਲਾਹੀ ਵਿੱਚ ਰੱਖ ਲਈਨੀ ਕਹਿੰਦੇ ਕੀ ਕੀਤਾ ਹੋ ਤੁਸੀਂ ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੀ ਹਾਂ ਤੇ ਮੋਸ਼ਕ ਕਿੱਥੋਂ ਦੂਰ ਹੋਊਗਾ ਤੇ ਅਜ ਹੋ ਕੀ ਰਿਹਾ ਪ੍ਰਧਾਨ ਬਦਲ ਦਿਓ ਜ਼ਥੇਦਾਰ ਬਦਲ ਦਿਓ ਜ਼ਿਲ੍ਹਾ ਪ੍ਰਧਾਨ ਬਦਲਦੇ ਹੋ ਹਲਕਾ ਇੰਚਾਰਜ ਬਦਲਦੇ ਹੋ ਤੇ ਜਿਹਦੇ ਚ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰੀ ਨਹੀਂ ਤੇ ਮੁਸ਼ਕ ਦੂਰ ਕਿਵੇਂ ਹੋਊਗਾ ਕਿੰਨੇ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਬਦਲ ਤੇ ਕਿੰਨੇ ਤਸਤਾਂ ਦੇ ਜ਼ਿੰਮੇਦਾਰ ਬਦਲ ਤੇ ਕਿੰਨੇ ਹਲਕੇ ਇੰਚਾਰਜ ਬਦਲ ਤੇ ਕਿੰਨਿਆਂ ਦੀਆਂ ਟਿਕਟਾਂ ਕੱਟਦੀਆਂ ਕਿੰਨਿਆਂ ਦੀਆਂ ਟਿਕਟਾਂ ਦੇਤੀਆਂ ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ ਕੋਈ ਹਟਾਤਾ ਕੋਈ ਬਣਾਤਾ ਪਰ ਜਿਸ ਤੂੰ ਅਚਾਹ ਸਾਰੇ ਪੰਜਾਬ ਨੂੰ ਉਈ ਉਹਨੂੰ 6 ਮਹੀਨੇ ਬਦਲ ਕੇ ਦੇਖ ਲੋ ਸ਼ਾਇਦ ਕਾਲੀ ਦਲ ਦਾ ਸੁਧਾਰ ਹੋ ਜੇ ਭਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ ਇਹ ਗੱਲ ਪੱਥਰ ਤੇ ਲਕੀਰ ਹੈ ਅੱਜ ਨਵੇਂ ਜਹਾਜ਼ਦਾਰ ਲਾਏ ਆ ਕੱਲ ਇਹਨਾਂ ਨੂੰ ਵੀ ਬਦਲ ਦਿਓ ਪਰ ਬਦਬੂ ਨਹੀਂ ਜਾਣੀ ਨੌਜਵਾਨਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਨੌਜਵਾਨੋ ਉੱਠੋ ਯਾਰ ਹੁਣ ਵਕਤ ਆ ਗਿਆ ਹੈ ਸਿਆਸਤ ਦੇ ਵਿੱਚ ਹਿੱਸੇਦਾਰ ਬਣੋ ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀਏ ਸਿੱਖ ਸਿਧਾਂਤਾਂ ਦਾ ਮਜ਼ਾਕ ਅੜਾਉਂਦੇ ਨੇ ਇੱਕ ਪੀੜਾ ਜਿਹੜੀ ਹੈ ਨਾ ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਅਡਜਕਟ ਕਮੇਟੀ ਦੀ ਕਾਰਵਾਈ ਨੇ ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋ ਰਹੇ ਹੈ ਕਿ ਅੱਜ ਵਕਤ ਆ ਗਿਆ ਅੱਜ ਸਮਾਂ ਆ ਗਿਆ ਤੁਸੀਂ ਇੱਕ ਵਿਅਕਤੀ ਨਾ ਖੜਨਾ ਜਾਂ ਪੰਥ ਨਾ ਖੜਨਾ ਜੇ ਪੰਥ ਨਾ ਖੜਜੋਗੇ ਤੇ ਨਸਲਾਂ ਯਾਦ ਰੱਖਣਗੀਆਂ ਤੇ ਜੇ ਅੱਜ ਇੱਕ ਵਿਅਕਤੀ ਨਾ ਖੜ ਗਏ ਇਹ ਠੀਕ ਹੈ 4 ਦਿਨ ਉਹਦਾ ਮੰਨ ਲਾਂਗੇ ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ ਇਤਿਹਾਸ ਦੇ ਅੰਦਰ ਕਾਲੇ ਪੰਨਿਆਂ ਦੇ ਵਿੱਚ ਨਾ ਲਿਖਿਆ ਜਾਏਗਾ ਝੰਡਾ ਚੁੱਕ ਕੇ ਤੁਰ ਪਾਂਗੇ ਤੁਰ ਵੀ ਪਏ ਆ ਗੁਰੂ ਪਰੋਸੀ ਆਪ ਜੀ ਦੇ ਪਰੋਸੀ ਪਰ ਕਿਤੇ ਇਹ ਨਾ ਹੋਵੇ ਵੀ ਜਦੋਂ ਅਸੀਂ ਮੁੜ ਕੇ ਝਾਤ ਮਾਰੀਏ ਪਿੱਛੇ ਤੇ ਜਿਹੜੇ ਸਾਨੂੰ ਕਹਿ ਰਹੇ ਆ ਹੌਸਲਾ ਦੇ ਰਹੇ ਆ ਉਹ ਸੁਖਬੀਰ ਦੀ ਬੇੜੀ 'ਚ ਚੜੇ ਹੋਣ ਤੇ ਅਸੀਂ ਇਕੱਲੇ ਹੀ ਰਹਿ ਜੀਏ ਤੇ ਦੇਖੀਏ ਪਿੱਛੇ ਪਿੱਛੇ ਸੰਗਤ ਹੀ ਰਹਿ ਗਈ ਹੈ ਬਾਕੀ ਕੋਈ ਰਿਹਾ ਹੀ ਨਹੀਂ ਬਸ ਇਹੋ ਡਰ ਜਾ ਸਤਾਉਂਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੜਬਾਠੀ ਸਾ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਕੰਗਸਾਹਬ ਜੀ ਦਾ ਵਰਵਾਨਾ ਜੀ ਦਾ ਆਪ ਸਾਰੀ ਸੰਗਤ ਦਾ ਧੰਨਵਾਦ ਕਰਦਾ। ਕਿ ਆਪ ਜੀ ਨੇ ਨਿਮਾਣੇ ਜੇ ਇਸ ਸੇਵਕ ਨੂੰ ਮਾਣ ਦੇਣ ਵਾਸਤੇ ਵੱਡੇ ਸਮਾਗਮਾਂ ਦਾ ਆਯੋਜਨ ਕੀਤਾ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਸਾਭ ਕਾ ਐਮ ਐਲ ਏ ਸਾਹਿਬ ਨੇ ਆਪ ਜੀ ਨੂੰ ਜਾਣਕਾਰੀ ਦਿੱਤੀ ਔਰ ਅਪੀਲ ਵੀ ਕੀਤੀ ਹੈ ਕਿ ਸਿਆਸੀ ਪਾਰਟੀ ਦੀ ਅਗਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਤੁਹਾਨੂੰ ਮੈਂ ਗੱਲ ਕਹਿ ਦਿਆਂ ਕਿ ਅੱਜ ਸਿੱਖ ਸਿਆਸਤ ਜਿਹੜੀ ਹੈ ਉਹ ਸਰਮਾਇਦਾਰਾਂ ਦੀਆਂ ਬਲਗਣਾਂ ਦੇ ਵਿੱਚ ਕੈਦ ਹੋ ਗਈ ਹੈ ਅਸੀਂ ਸਧਾਰਨ ਪਰਿਵਾਰਾਂ ਦੇ ਵਿੱਚ ਪੈਦਾ ਹੋਏ ਆਂ ਮਜ਼ਦੂਰਾਂ ਕਿਰਤੀਆਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਆਂ ਔਰ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਸਾਰੇ ਕਿਰਤੀ ਮਜ਼ਦੂਰ ਕਿਸਾਨ ਇਕੱਠੇ ਹੋ ਕੇ ਆਪਣੀ ਸਿਆਸੀ ਜਮਾਤ ਜੋ ਸਾਡੀ ਰਾਸੀ ਹੋਣ ਦਾ ਪ੍ਰਤੀਕ ਹੈ ਉਹਨੂੰ ਇੱਕ ਪ੍ਰਕਾਰ ਪਰਿਵਾਰ ਦੀਆਂ ਬਲਗਣਾਂ ਦੇ ਵਿੱਚੋਂ ਕੈਦ ਕਰਵਾ ਕੇ ਲੈ ਕੇ ਆਈਏ ਜੋ ਸਾਡੀਆਂ ਭਾਵਨਾਵਾਂ ਦੀ ਕਦਰ ਕਰੇ ਜੋ ਸਾਡੇ ਹੱਕਾਂ ਦੀ ਗੱਲ ਕਰੇ ਇਹਦੇ ਲਈ ਕੋਈ ਅਗਵਾਈ ਕਰੇ ਉਹ ਮਨਜ਼ੂਰ ਹੈ ਕਿਉਂਕਿ ਡਰ ਵੀ ਲੱਗਦਾ ਹੈ ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈ ਜਿਵੇਂ ਗਿਆਨੀ ਸ਼ੇਰ ਸਿੰਘ ਜੀ ਨੇ ਕਿਹਾ ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਆ ਅਸੀਂ ਧਰਮ ਦੇ ਵਿਦਿਆਰਥੀ ਆਂ ਝੰਡਾ ਚੁੱਕ ਕੇ ਤੁਰ ਪਾਂਗੇ ਤੁਰ ਵੀ ਪਏ ਆਂ ਗੁਰੂ ਪਰੋਸੇ ਆਪ ਜੀ ਦੇ ਪਰੋਸੇ ਪਰ ਕਿਤੇ ਨਾ ਹੋਵੇ ਵੀ ਜਦੋਂ ਅਸੀਂ ਮੁੜ ਕੇ ਝਾਤ ਮਾਰੀਏ ਪਿੱਛੇ ਤੇ ਜਿਹੜੇ ਸਾਨੂੰ ਕਹਿ ਰਹੇ ਆ ਹੌਸਲਾ ਦੇ ਰਹੇ ਆ ਉਹ ਸੁਖਬੀਰ ਦੀ ਬੇੜੀ 'ਚ ਚੜੇ ਹੋਣ ਤੇ ਅਸੀਂ ਇਕੱਲੇ ਹੀ ਰਹਿ ਜਾਈਏ ਤੇ ਦੇਖੀਏ ਪਿੱਛੇ ਪਿੱਛੇ ਸੰਗਤ ਹੀ ਰਹਿ ਗਈ ਹੈ ਬਾਕੀ ਕੋਈ ਰਿਹਾ ਹੀ ਨਹੀਂ ਬਸ ਇਹੋ ਡਰ ਜਾ ਸਤਾਉਂਦਾ ਹੈ ਪਰ ਚਲੋ ਗੁਰੂ ਅਕਾਲ ਪੁਰਖ ਦਾ ਭਰੋਸਾ ਹੈ ਸੇਵਾਦਾਰ ਬਣ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ ਜ਼ਰੂਰੀ ਨਹੀਂ ਹੈ ਕਿ ਆਗੂ ਬਣ ਕੇ ਸੇਵਾ ਕੀਤੀ ਜਾ ਸਕਦੀ ਹੈ ਸੇਵਾਦਾਰ ਬਣ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ ਔਰ ਮੈਂ ਸਮਝਦਾ ਜਿੰਨੀ ਸੇਵਾ ਸੇਵਾਦਾਰਕ ਬਣ ਕੇ ਕੀਤੀ ਜਾ ਸਕਦੀ ਹੈ ਓਨੀ ਆਗੂ ਬਣ ਕੇ ਕੀਤੀ ਓਨੀ ਜਾ ਸਕਦੀ ਵੱਡੀ ਸੇਵਾ ਕੀਤੀ ਜਾ ਸਕਦੀ ਹੈ ਪ੍ਰਚਾਰ ਪ੍ਰਸਾਰ ਦੀ ਸੇਵਾ ਜਿਹੜੀ ਹੈ ਨਾ ਇਹਦਾ ਵੀ ਤਜਰਬਾ ਹੈ ਇਹ ਸੇਵਾ ਕਰਨ ਦੇ ਲਈ ਅਸੀਂ ਤਿਆਰ ਹਾਂ ਸਾਧ ਸੰਗਤ ਜੀ ਮੈਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਿਆ ਹਾਂ ਅੱਜ ਸਾਡੇ ਸਿਧਾਂਤ ਸਾਡੀਆਂ ਪਰੰਪਰਾਵਾਂ ਸਾਡੀਆਂ ਮਰਿਆਦਾਵਾਂ ਨੂੰ ਕੁਚਲਿਆ ਜਾ ਰਿਹਾ ਹੈ ਕੁਚਲਿਆ ਜਾ ਰਿਹਾ ਇਹ ਕੁਚਲਿਆ ਤਾਂ ਪਹਿਲਾਂ ਵੀ ਜਾਂਦਾ ਰਿਹਾ ਹੈ ਮੁਗਲਾਂ ਵੱਲੋਂ ਕਦੇ ਅੰਗਰੇਜ਼ਾਂ ਵੱਲੋਂ ਕਦੇ ਮੌਜੂਦਾ ਭਾਰਤੀ ਸਟੇਟ ਵੱਲੋਂ ਪਰ ਅੱਜ ਸਭ ਤੋਂ ਗਹਿਰਾ ਦੁੱਖ ਇਸ ਕਰਕੇ ਲੱਗ ਰਿਹਾ ਕਿਉਂਕਿ ਅੱਜ ਆਪਣੇਆਂ ਵੱਲੋਂ ਕੁਚਲਿਆ ਜਾ ਰਿਹਾ ਹੈ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਰਾਖੀ ਕਰਨ ਦੀ ਉਹਨਾਂ ਵੱਲੋਂ ਕੁਚਲਿਆ ਜਾ ਰਿਹਾ ਹੈ ਔਰ ਕਿੱਡੇ ਕੰਮ ਕੀਤੇ ਜਾ ਰਹੇ ਨੇ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਮੈਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਕਥਾ ਚੇਤੇ ਆਈ ਹੈ ਕਹਿੰਦੇ ਇੱਕ ਵਾਰੀ ਕਵੀ ਸੰਤੋਖ ਸਿੰਘ ਜੀ ਲਿਖਦੇ ਆ ਕਹਿੰਦੇ ਇੱਕ ਵਾਰੀ ਸੰਗਤ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਸੀ ਸਿੰਘਾਸਨ ਤੇ ਤੇ ਸੰਗਤ ਨੇ ਪ੍ਰਸ਼ਨ ਕੀਤਾ ਮਹਾਰਾਜ ਪਰਮਾਰਥ ਕਿਵੇਂ ਮਿਲਦਾ ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਪਰਮਾਰਥ ਲਈ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਚੀਜ਼ ਹੈ ਉਹ ਹੈ ਮਨੁੱਖ ਦੀ ਹਉਮੈ ਦਾ ਤਿਆਗ ਜਿਹੜਾ ਮਨੁੱਖ ਕਿਸੇ ਕੀਮਤ ਦੇ ਉੱਤੇ ਕਰਨ ਵਾਸਤੇ ਤਿਆਰ ਨਹੀਂ ਹੁੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਨੂੰ ਕਹਿਣ ਲੱਗੇ ਸੰਗਤ ਜੀ ਤੁਹਾਨੂੰ ਇੱਕ ਬਿਰਤਾਂਤ ਰਾਹੀਂ ਇਹ ਗੱਲ ਸਮਝਾਉਣੇ ਆ ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ ਮਰ ਗਈ। ਪਾਣੀ 'ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਧਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ। ਕਹਿੰਦੇ ਪੰਡਤ ਜੀ ਪਾਣੀ 'ਚੋਂ ਬਦਬੂ ਮਾਰਨ ਲੱਗ ਗਈ ਆ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ ਡਿੱਗ ਪਿਆ ਹੋਣਾ ਵਿੱਚ। ਉਸ ਕਰਕੇ ਬਦਬੂ ਮਾਰਦੀ ਹੋਣੀ ਐ ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣਾ हट ਜਾਊਗਾ ਕਹਿੰਦੇ ਸਤਬਚਨ ਜੀ ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ ਮੋਸ਼ਕ ਫੇਰ ਨਾ ਗਿਆ ਉਹ ਫੇਰ ਇਕੱਠੇ ਹੋ ਕੇ ਗਏ ਕਹਿੰਦੇ ਪੰਡਤ ਜੀ ਮੋਸ਼ਕ ਤਾਂ ਦੂਰ ਹੀ ਨਹੀਂ ਹੋਇਆ ਉਹ ਕਹਿਣ ਲੱਗੇ ਹੋਰ ਪਾਣੀ ਕੱਢੋ ਉਹਨਾਂ ਨੇ ਹੋਰ ਪਾਣੀ ਕੱਢਿਆ ਭਰ-ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ ਮੋਸ਼ਕ ਫੇਰ ਵੀ ਨਾ ਦੂਰ ਹੋਇਆ ਉਹ ਫੇਰ ਪੰਡਤ ਜੀ ਕੋਲ ਗਏ ਕਹਿੰਦੇ ਪੰਡਤ ਜੀ ਮੋਸ਼ਕ ਨਹੀਂ ਆਉણો ਹਟਿਆ ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ ਕੇ ਉਹ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਉਹ ਬਾਹਰ ਹੀ ਨਹੀਂ ਕੱਢੀ ਉਹ ਕਹਿਣ ਲੱਗੇ ਭਲਿਓ ਲੋਕੋ ਕਹਿਤ ਭਇਓ ਇਹ ਕਿਆ ਤੁਮ ਕਿਨੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕਿਨੀ ਮਰਤਕ ਬਿਲਾਹੀ ਵਿਚ ਰਖ ਲਈਨੀ ਕਹਿੰਦੇ ਕੀ ਕੀਤਾ ਤੁਸੀਂ ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੀ ਹਾਂ ਤੇ ਮੋਸਕ ਕਿੱਥੋਂ ਦੂਰ ਹੋਊਗਾ ਤੇ ਬਿੱਲੀ ਬਾਹਰ ਕੱਢੋ ਮੋਸਕ ਦੂਰ ਹੋਊਗਾ ਇਹ ਅਜ ਹੋ ਕੀ ਰਿਹਾ ਪ੍ਰਧਾਨ ਬਦਲ ਦਿਓ ਜ਼ਥੇਦਾਰ ਬਦਲ ਦਿਓ ਜ਼ਿਲ੍ਹਾ ਪ੍ਰਧਾਨ ਬਦਲ ਦਿਓ ਹਲਕਾ ਇੰਚਾਰਜ ਬਦਲ ਦਿਓ ਤੇ ਜਿਹਦੇ ਚੋਂ ਮੋਸਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰੀ ਨਹੀਂ ਤੇ ਮੋਸਕ ਦੂਰ ਕਿਵੇਂ ਹੋਊਗਾ ਇਹ ਦੂਰ ਨਹੀਂ ਹੋਣਾ ਜਿੰਨਾ ਮਰਜੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ ਕਰੀ ਜਾਂਦੇ ਹੋ ਪਿਛਲੇ 28 ਸਾਲਾਂ ਤੋਂ ਕਿੰਨੇ ਪ੍ਰਧਾਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲਤੇ ਕਿੰਨੇ ਤਖਤਾਂ ਦੇ ਜ਼ਿੰਮੇਦਾਰ ਬਦਲਤੇ ਕਿੰਨੇ ਹਲਕੇ ਇੰਚਾਰਜ ਬਦਲਤੇ ਕਿੰਨਿਆਂ ਦੀਆਂ ਟਿਕਟਾਂ ਕੱਟਦੀਆਂ ਕਿੰਨਿਆਂ ਦੀਆਂ ਟਿਕਟਾਂ ਦੇਤੀਆਂ ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ ਕੋਈ ਹਟਾਤਾ ਕੋਈ ਬਣਾਤਾ ਪਰ ਜਿਸ ਤੋਂ ਅਚਾਹ ਸਾਰੇ ਪੰਜਾਬ ਨੂੰ ਉਈ ਉਹਨੂੰ 6 ਮਹੀਨੇ ਬਦਲ ਕੇ ਦੇਖ ਲੋ ਸ਼ਾਇਦ ਕਾਲੀਦਲ ਦਾ ਸੁਧਾਰ ਹੋ ਜੇ ਕਹਿੰਦੇ ਉਹਨੂੰ ਤਾਂ 10 ਮਿੰਟ ਨਹੀਂ ਬਦਲਣਾ ਭਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ ਇਹ ਗੱਲ ਪੱਥਰ ਤੇ ਲਕੀਰ ਹੈ ਮੁਸ਼ਕ ਨਹੀਂ ਜੇ ਜਾਣਾ ਅੱਜ ਨਵੇਂ ਜਾਇਜ਼ਦਾਰ ਲਾਏ ਆ ਕੱਲ ਇਹਨਾਂ ਨੂੰ ਵੀ ਬਦਲ ਦਿਓ ਪਰ ਬਦਬੂ ਨਹੀਂ ਜਾਣੀ ਅੱਜ ਇਹ ਹਾਲਤ ਹੋਈ ਪਈ ਆ ਸੋ ਸਾ ਸੰਗਤ ਜੀ ਮੇਰੇ ਤੋਂ ਪਹਿਲਾਂ ਗਿਆਨੀ ਸ਼ੇਰ ਸਿੰਘ ਜੀ ਨੇ ਬਾਬਾ ਮਨਮੋਹਨ ਸਿੰਘ ਜੀ ਨੇ ਭਾਈ ਪਰਵਾਨਾ ਜੀ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਸਾਰੀਆਂ ਗੱਲਾਂ ਦੱਸੀਆਂ ਨੇ ਅੱਜ ਵਕਤ ਆ ਗਿਆ ਹੈ ਕਿ ਅਸੀਂ ਆਪਣੀ ਸਿਆਸਤ ਨੂੰ ਵੀ ਆਜ਼ਾਦ ਕਰਾਈਏ ਸਿਆਸਤ ਨੇ ਸਾਡੀਆਂ ਸੰਸਥਾਵਾਂ ਨੂੰ ਦਬ ਲਿਆ ਜੇ ਸਿਆਸਤ ਨੂੰ ਆਜ਼ਾਦ ਕਰਾ ਲਿਆ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਆਪੇ ਹੀ ਦਬਾਅ ਮੁਕਤ ਹੋ ਜਾਣਗੀਆਂ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਆਸਤ ਨੂੰ ਆਜ਼ਾਦ ਕਰਾਈਏ ਇਸ ਲਈ ਕਿ ਅਸੀਂ ਸੰਸਥਾਵਾਂ ਉਭਾਰਨੀਆਂ ਨੇ ਤੇ ਮੁਰਕ ਕੇ ਅਸੀਂ ਉਹਨਾਂ ਦੀ ਜਗ੍ਹਾ ਲੈ ਕੇ ਅਸੀਂ ਸੰਸਥਾਵਾਂ ਨਾ ਪਲੀਏ ਫੇਰ ਨਹੀਂ ਕੋਈ ਫਾਇਦਾ ਆਏਗਾ ਜੇ ਤਾਂ ਸੰਸਥਾਵਾਂ ਆਜ਼ਾਦ ਕਰਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸત્તા ਨੂੰ ਉੱਚਾ ਚੁੱਕਣ ਦੇ ਲਈ ਅਸੀਂ ਸਰਮਾਇਦਾਰਾਂ ਦੀਆਂ ਬਲਗਲਾਂ ਦੇ ਵਿੱਚੋਂ ਸਿਆਸੀ ਹੋਂਦ ਦੀ ਪ੍ਰਤੀਕ ਆਪਣੀ ਜਮਾਤ ਨੂੰ ਬਾਹਰ ਕੱਢਣਾ ਤੇ ਅਸੀਂ ਰਾਤ ਦੇ 12 ਵਜੇ ਵੀ ਹਾਜ਼ਰ ਆਏ ਕੇਵਲ ਸਤਾ ਸੁਖ ਲਈ ਨਹੀਂ ਕੇਵਲ ਸਤਾ ਪੋਗਣ ਲਈ ਨਹੀਂ ਸਰਕਾਰ ਬਣਾਉਣ ਦੇ ਲਈ ਨਹੀਂ ਪਹਿਲਾਂ ਵਾਲਿਆਂ ਵਾਂਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਤੇ ਜੋ ਉਹਨਾਂ ਨੇ ਕੀਤਾ ਉਹਨਾਂ ਵਾਂਗੂ ਕਰਨ ਵਾਂਗ ਨਹੀਂ। ਫੇਰ ਕੋਰਾ ਜਵਾਬ ਹੈ। ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰ부 ਸਤਾ ਨੂੰ ਅਸੀਂ ਕਾਇਮ ਰੱਖਣ ਦੇ ਲਈ ਕੋਈ ਐਸਾ ਵਿਧੀ ਵਿਧਾਨ ਬਣਾਉਣ ਦੇ ਲਈ ਤਿਆਰ ਆਂ ਕਿ ਸਾਡੇ ਤਖਤਾਂ ਦੀ ਮਾਨ ਮਰਿਆਦਾ ਕਾਇਮ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਜ਼ੀ ਧੜੇ ਕੋਲੇ ਆਵੇ। ਪਰ ਤਖਤਾਂ ਦੀ ਮਾਨ ਮਰਿਆਦਾ ਪ੍ਰਭਾਵਿਤ ਨਾ ਹੋਵੇ ਫਿਰ ਅਸੀਂ ਕਾਫਲਾ ਬਣ ਕੇ ਤੁਰਨ ਵਾਸਤੇ ਤਿਆਰ ਹੈ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਆਪਾਂ ਤੁਰੀਏ ਨੌਜਵਾਨਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਨੌਜਵਾਨੋ ਉੱਠੋ ਯਾਰ ਹੁਣ ਵਕਤ ਆ ਗਿਆ ਹੈ ਸਿਆਸਤ ਦੇ ਵਿੱਚ ਹਿੱਸੇਦਾਰ ਬਣੋ ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਤੁਸੀਂ ਹਿੱਸੇਦਾਰ ਬਣੋ ਕਿਉਂਕਿ ਜਿੰਨਾ ਚਿਰ ਤੁਸੀਂ ਹਿੱਸੇਦਾਰ ਨਹੀਂ ਬਣਦੇ ਉਹਨਾਂ ਚਿਰ ਗੱਲ ਨਹੀਂ ਬਣਨੀ ਹੈ ਚਾਹੇ ਨੌਜਵਾਨ ਸਾਡੇ ਵੀਰ ਨੇ ਤੇ ਚਾਹੇ ਨੌਜਵਾਨ ਸਾਡੀਆਂ ਭੈਣਾਂ ਨੇ ਅੱਜ ਵਕਤ ਆ ਗਿਆ ਅੱਜ ਸਮਾਂ ਆ ਗਿਆ ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀਏ ਸਿੱਖ ਸਿਧਾਂਤਾਂ ਦਾ ਮਜ਼ਾਕ ਅੜਾਉਂਦੇ ਨੇ ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ 26 ਦਿਨ ਪਹਿਲਾਂ 10 ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ ਕਾਰਨ ਕੀ ਹੈ ਪਹਿਲਾਂ ਤਾਂ ਇਹ ਮਾੜੇ-ਮੋٹے ਦੁਬਧਾਚ ਸੀ ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ ਤੇ ਸਾਧ ਸੰਗਤ ਜੀ ਇੱਕ ਪੀੜਾ ਜਿਹੜੀ ਹੈ ਨਾ ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਅਡਜੈਕਟਾ ਕਮੇਟੀ ਦੀ ਕਾਰਵਾਈ ਨੇ ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ ਉਹ ਕੀ ਮਿਲਣੀ ਹੈ 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਆ ਫਰਕ ਕੀ ਹੋਊਗਾ ਵੱਡਾ ਫਰਕ ਹੋਣਾ ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਜਿਹੜਾ ਹੁਕਮਨਾਮਾ ਹੁਣ ਉਸ ਨੂੰ ਤਬਦੀਲ ਕਰਨ ਵਾਸਤੇ ਹੋਊਗਾ ਉਹ ਇੱਕ ਪਰਿਵਾਰ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਹੋਊਗਾ ਹੁਣ ਅਸੀਂ ਦੇਖਣਾ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ 2 ਦਸੰਬਰ ਦੇ ਹੁਕਮਨਾਮੇ ਨਾਲ ਖੜਨਾ ਹੈ ਜਾਂ ਫਿਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲੇ ਜਿਹੜੇ ਆ ਉਹ ਹੁਕਮਨਾਮੇ ਦੇ ਨਾਲ ਖੜਨਾ ਹੈ ਚਾਹੇ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲਾ ਹੁਕਮਨਾਮਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਉਣੇ ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਭਰਤੀ ਕਰਨ ਵਾਸਤੇ ਅਕਾਲੀ ਦਲ ਦੀ ਪੁਰਨਰ ਸੁਰਜੀਤੀ ਨੂੰ ਉਹਨੂੰ ਰੱਦ ਕੀਤਾ ਜਾਣਾ ਪਰ ਸੰਗਤ ਨੇ ਆਪਣੇ ਮਨਾਂ ਤੋਂ ਉਸ ਕਮੇਟੀ ਨੂੰ ਰੱਦ ਨਹੀਂ ਕਰਨਾ ਬਸ ਇਹ ਮੇਰੀ ਅਪੀਲ ਹੈ ਆਪਾਂ ਉਸ ਪੰਜ ਮੈਂਬਰੀ ਕਮੇਟੀ ਨੂੰ ਰੱਦ ਨਹੀਂ ਕਰਨਾ ਹੈ ਆਪਾਂ ਉਹਨੂੰ ਬਣਦਾ ਮਾਣ ਸਤਕਾਰ ਅਦਬ ਜਿਹੜਾ ਹੈ ਉਹ ਦੇਣਾ ਮੈਨੂੰ ਪਤਾ ਲੱਗਿਆ ਬਹੁਤ ਸਾਰੇ ਸ਼ਰੋਮਣੀਆਂ ਅਕਾਲੀ ਦਲ ਦੇ ਅਹੁਦੇਦਾਰਾਂ ਨੇ ਅੱਜ ਆਪਣੇ ਅਸਤੀਫੇ ਜਿਹੜੇ ਨੇ ਭੇਜ ਦਿੱਤੇ ਨੇ ਪਾਰਟੀ ਨੂੰ ਇੱਥੇ ਬੈਠੇ ਨੇ ਬਹੁਤ ਸਾਰੇ ਅਹੁਦੇਦਾਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਸਮਝਿਆ ਕਿ ਗਲਤ ਹੋਇਆ ਹੈ ਔਰ ਅਸੀਂ ਗਲਤ ਦਾ ਸਾਥ ਨਹੀਂ ਦੇ ਸਕਦੇ ਇਸ ਕਰਕੇ ਉਹ ਘਰੇ ਬੈਠਣ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈ ਉਹ ਤਿਆਰ ਕੀਤਾ ਹੈ ਤਰਜੀਹ ਦਿੱਤੀ ਹੈ ਮੈਂ ਬਾਕੀਆਂ ਨੂੰ ਵੀ ਕਹਿਣਾ ਕਿ ਅੱਜ ਵਕਤ ਆ ਗਿਆ ਅੱਜ ਸਮਾਂ ਆ ਗਿਆ ਤੁਸੀਂ ਇੱਕ ਵਿਅਕਤੀ ਨਾਲ ਖੜਨਾ ਹੈ ਜਾਂ ਪੰਥ ਨਾਲ ਖੜਨਾ ਜੇ ਪੰਥ ਨਾਲ ਖੜਜੋਗੇ ਤੇ ਨਸਲਾਂ ਯਾਦ ਰੱਖਣਗੀਆਂ ਤੇ ਜੇ ਅੱਜ ਇੱਕ ਵਿਅਕਤੀ ਨਾਲ ਖੜ ਗਏ ਇਹ ਠੀਕ ਹੈ ਚਾਰ ਦਿਨ ਉਹਦਾ ਮੰਨ ਲਾਂਗੇ ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ ਹੈ ਇਤਿਹਾਸ ਦੇ ਅੰਦਰ ਕਾਲੇ ਪੰਨਿਆਂ ਦੇ ਵਿੱਚ ਨਾ ਲਿਖਿਆ ਜਾਏਗਾ ਇਹ ਗੱਲ ਚੇਤੇ ਕਰ ਲਓ ਜਿਵੇਂ ਤੱਕ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਸੀ ਨਾ ਕਿ ਇੱਧਰ ਜਾ ਉੱਧਰ ਅੱਜ ਇੱਧਰ ਜਾ ਉੱਧਰ ਅੱਜ ਹਰਮੰਦਰ ਸਾਹਿਬ ਦੀ ਆਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਹੈ ਜਾਂ ਘਰਾਂ ਦੇ ਵਿੱਚ ਸੁੱਖ ਭੋਗਣ ਵਾਸਤੇ ਬੈਠਣਾ ਹੈ ਔਰ ਸਾਡੇ ਇਤਿਹਾਸ ਦੇ ਵਿੱਚ ਮਾਣ ਦੇ ਨਾਲ ਇਹ ਗੱਲ ਲਿਖੀ ਗਈ ਹੈ ਕਿ ਇੱਕ ਵੀ ਸਿੱਖ ਐ ਸਾਡੀ ਨਿਕਲਿਆ जिने ਕਿਹਾ ਹੋਵੇ ਕਿ ਮੈਂ ਆਪਣੇ ਘਰ ਦੇ ਵਿੱਚ ਸੁੱਖ ਆਰਾਮ ਭੋਗਣ ਲਈ ਬੈਠਣਾ ਸਾਰੇ ਦੇ ਸਾਰਿਆਂ ਨੇ ਕਿਹਾ ਖੰਡੇ ਨਾਲ ਵਾਹੀ ਹੋਈ ਲਕੀਰ ਨੂੰ ਟੱਪ ਕੇ ਕਿ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਅੱਜ ਵੀ ਲਕੀਰ ਖਿੱਚ ਕੇ ਤੁਰਨ ਦਾ ਜਿਹੜਾ ਵਕਤ ਹੈ ਸਾਤ ਸੰਗਤ ਦੀ ਆ ਗਿਆ ਅਸੀਂ ਲਾਂਬਤ ਹੋਈਏ ਕਾਫਲਾ ਬਣਾ ਕੇ ਤੁਰੀਏ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਤੁਰੀਏ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਦੋਂ ਕੌਮ ਪੰਥ ਕਾਫਲਾ ਬਣਾ ਕੇ ਤੁਰ ਪੈਂਦੇ ਆ ਤੇ ਪੰਥ ਦੀ ਹਨੇਰੀ ਜਿਹੜੀ ਹੈ ਜਦੋਂ ਝੁੱਲਦੀ ਹੈ ਤੇ ਇਹ ਸੁੱਕੇ ਪੱਤੇ ਜਿਹੜੇ ਆ ਇਹ ਬਹੁਤੀ देर ਤੱਕ ਦਰਖਤਾਂ ਦੇ ਨਾਲ ਟਗੇ ਰਹਿਣੇ ਨਹੀਂ ਹੈ ਸੁੱਕ ਤਾਂ ਗਏ ਆ ਅੱਜ ਇਹ اٹਕੇ ਹੋਏ ਨੇ ਬਸ ਸਿਰਫ ਇੱਕ ਛੋਟਾ ਜਿਹਾ ਤੂਫਾਨ ਬਣਨ ਦੀ ਲੋੜ ਹੈ ਤੇ ਛੋਟਾ ਜਿਹਾ ਤੂਫਾਨ ਬਣ ਗਏ ਤੇ ਫਿਰ ਇਹਨਾਂ ਨੇ ਟੁੱਟ ਕੇ ਡਿੱਗ ਜਾਣਾ ਹੈ ਇਹ ਟੁੱਟ ਕੇ ਡਿੱਗਣਗੇ ਤੇ ਨਵੇਂ ਪੱਤੇ ਜਿਹੜੇ ਆ ਉਹ ਯਕੀਨਨ ਜ਼ਰੂਰ ਪੈਦਾ ਹੋਣਗੇ ਔਰ ਜਦੋਂ ਨਵੇਂ ਪੱਤੇ ਪੈਦਾ ਹੋਣਗੇ ਤੇ ਉਹ ਦਰਖਤ ਸਾਨੂੰ ਛਾਂ ਦੇਏਗਾ ਸਾਨੂੰ ਫਲ ਵੀ ਦੇਏਗਾ ਅੱਜ ਜੇ ਅਸੀਂ ਛਾਂ ਮੰਨਣੀ ਹੈ ਜੇ ਅੱਜ ਅਸੀਂ ਫਲ ਖਾਣਾ ਹੈ ਤੇ ਫਿਰ ਨਵੇਂ ਪੱਤੇ ਜਿਹੜੇ ਨੇ ਪੈਦਾ ਹੋਣ ਵਾਲੇ ਉਹਨਾਂ ਨੂੰ ਮੌਕਾ ਦੇਣ ਵਾਸਤੇ ਸੁੱਕੇ ਪੱਤਿਆਂ ਨੂੰ ਹਟਾਉਣ ਦਾ ਜਿਹੜਾ ਵਕਤ ਜਿਹੜਾ ਹੈ ਉਹ ਆ ਗਿਆ ਹੈ ਮੈਂ ਬਹੁਤਾ ਲੰਮਾ ਸਮਾਂ ਨਾ ਲਵਾਂ ਬਹੁਤ ਸਾਰੇ ਪਤਵੰਤੇ ਬੈਠੇ ਨੇ ਅੱਜ ਮਹਿਲਾ ਦਿਵਸ ਵੀ ਹੈ ਔਰ ਮੈਂ ਪਹਿਲਾਂ ਵੀ ਕਿਹਾ ਕਿ ਸਿੱਖ ਬੀਬੀਆਂ ਦੀ ਹਮੇਸ਼ਾ ਹੀ ਪੰਥ ਦੇ ਵਿੱਚ ਵੱਡੀ ਜ਼ਰੂਰਤ ਤੇ ਯੋਗਦਾਨ ਰਿਹਾ ਹੈ ਮੈਂ ਪਟਿਆਲੇ ਵੀ ਬੋਲਦੇ ਆ ਕਿਹਾ ਸੀ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵਦਾਵਾ ਦੇ ਕੇ ਆਗੇ ਸੀ ਨਾ ਸਿੱਖ ਤੇ ਫਿਰ ਘਰਾਂ ਦੇ ਵਿੱਚ ਉਹ ਬੀਬੀਆਂ ਨੇ ਫਟਕਾਰ ਪਾਈ ਸੀ ਉਹ ਗੁਰੂ ਨੂੰ ਛੱਡਿਆ ਆਇਆ ਉਹ ਗੁਰੂ ਨੂੰ ਛੱਡਿਆ ਆਇਆ ਤੇ ਇਤਿਹਾਸ ਇਹ ਵੀ ਕਹਿੰਦਾ ਕਿ ਲਾਨਤ ਪਾਈ ਸੀ ਅੱਜ ਵਕਤ ਆ ਗਿਆ ਹੈ ਬੀਬੀਓ ਤੁਹਾਡੇ ਜਾਗਣ ਦਾ ਅੱਜਵੇਂ ਪਰਵਾਨਾ ਜੀ ਨੇ ਦੱਸਿਆ ਨਾ ਕਿ 11 ਰਜੈਕਟਿਵ ਦੇ ਮੈਂਬਰ 15 ਹੁੰਦੇ ਆ ਇਹ ਵਿੱਚੋਂ ਪ੍ਰਧਾਨ ਜਿਹੜਾ ਉਹ ਮਿਸਿੰਗ ਹੈ 14 14 ਦੇ ਵਿੱਚੋਂ ਤਿੰਨ ਜਾਗਦੀ ਜ਼ਮੀਰ ਵਾਲੇ 11 ਹੀ ਰਹਿ ਗਏ ਤੇ ਉਹ ਜਦੋਂ ਫੈਸਲਾ ਕਰਕੇ ਗੈਰ ਸਿਧਾਂਤਕ ਘਰੇ ਆਏ ਹੋਣੇ ਆ ਤੇ ਕਿਹੜੇ ਮੂੰਹ ਨਾਲ ਆਪਣੇ ਜਵਾਕਾਂ ਚ ਬੈਠੇ ਹੋਣੇ ਕਿਹੜੇ ਮੂੰਹ ਨਾਲ ਬੱਚਿਆਂ ਚ ਬੈਠੇ ਹੋਣੇ ਵੀ ਅੱਜ ਅਸੀਂ ਬੜਾ ਫਕਰ ਦਾ ਕੰਮ ਕਰਕੇ ਆਏ ਹਾਂ ਬਸ ਜਥੇਦਾਰ ਲਾਤੇ ਅੱਜ ਅਸੀਂ ਜਥੇਦਾਰ ਲਾਤੇ ਕਾਦੇ ਵਾਸਤੇ ਲਾਏ ਆ ਉਹ ਭਈ ਜਿਨ੍ਹਾਂ ਨੇ ਆਪਾਨੂੰ ਅਹੁਦੇਦਾਰੀਆਂ ਦਿੱਤੀਆਂ ਨੇ ਉਹਨਾਂ ਦਾ ਐਹਸਾਨ ਚਕਾਉਣ ਵਾਸਤੇ ਲਾਏ ਆ ਇਹ ਗਿਆਰ ਸਿਧਾਂਤ ਤਾਂ ਕੰਮ ਨਹੀਂ ਆ। ਹੋਵੇ। ਸਾਨੂੰ ਕੀ ਆ? ਅਸੀਂ ਤਾਂ ਐਸਾਨਾਂ ਦੇ ਭਾਰ ਥੱਲੇ ਦੱਬੇ ਆ। ਅਹੁਦੇ ਤਾਂ ਸਾਨੂੰ ਵੀ ਦਿੱਤੇ ਸੀ। ਤੇ ਸਾਨੂੰ ਵੀ ਪਿਆਰੇ ਸੀ। ਵਧੀਆ ਸੀ। ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਮर्यादा ਦੀ ਗੱਲ ਆ ਗਈ, ਉਦੋਂ ਸਮਝੌਤਾ ਨਹੀਂ ਕੀਤਾ। ਇਸ ਕਰਕੇ ਅੱਜ ਵਕਤ ਆ ਗਿਆ ਕਿ ਅਸੀਂ ਜਾਗੀਏ। ਆਪ ਜਾਗੀਏ ਤੇ ਹੋਰਾਂ ਨੂੰ ਜਗਾਈਏ। ਫੇਰ ਸਾਡੀਆਂ ਸੰਸਥਾਵਾਂ ਦਾ ਮਲਾਲ ਜਿਹੜਾ ਹੈ ਉਹ ਉੱਚਾ ਹੋਏਗਾ ਮੈਂ ਅੰਤ ਦੇ ਵਿੱਚ ਫਿਰ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪ ਸਾਰੀ ਸੰਗਤ ਦਾ ਰਾਜਪੁਰੇ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਨੇ ਨਿਮਾਣੇ ਜੇ ਇਸ ਸੇਵਾਦਾਰ ਨੂੰ ਮਾਣ ਬਖਸ਼ਣ ਦਾ ਜਿਹੜਾ ਹੈ ਉਹ ਮੌਕਾ ਦਿੱਤਾ ਹੈ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਸਿਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੁਹਾਨੂੰ ਖੁਸ਼ੀਆਂ ਬਖਸ਼ੇ ਤੁਹਾਨੂੰ ਖੇੜੇ ਬਖਸ਼ੇ ਤੁਹਾਨੂੰ ਜਿਹੜਾ ਹੈ ਉਹ ਤਾਂ ਰਸਤੀਆਂ ਬਖਸ਼ਿਸ਼ ਕਰਕੇ ਨਾਮ ਬਾਣੀ ਬਖਸ਼ਿਸ਼ ਕਰਕੇ ਜਿਹੜਾ ਹੈ ਆਪਣੇ ਚਰਨਾਂ ਦੀ ਜਿਹੜੀ ਹੈ ਉਹ ਖੁਸ਼ੀ ਬਖਸ਼ੇ ਮੈਂ ਇਹਨੇ ਸ਼ਬਦ ਕਹਿੰਦਾ ਹੋਇਆ ਆਪ ਜੀ ਤੋਂ ਖੇਮਾ ਦਾ ਜਾਚਖਾਂ ਇਹਨੇ ਸ਼ਬਦ ਦੀ ਪ੍ਰਵਾਨ ਕਰਨੇ ਇੱਕ ਵਾਰੀ ਫੇਰ ਸਾਰੀ ਸੰਗਤ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ